ਲਓ।
ਇਹ ਲਓ ਜੀ, ਬਾਈ ਹੁਣਾਂ ਨੇ ਇੱਕ ਹੋਰ ਫੜਿਆ ਕਬੂਤਰ, ਤੁਹਾਨੂੰ ਦਿਖਾਈਏ।
ਇਹ ਕਬੂਤਰ ਆਪਣਾ ਹੈ ਜੀ ਉਸਤਾਦ ਬਾਈ ਭੋਲੂ ਸਿਓਟੇ ਜੀ ਦੇ ਘਰੋਂ।
ਅੱਛਾ ਜੀ।
ਇਹ ਜਿਹੜੇ ਬਾਈ ਜੀ ਵਾਲੇ ਕਾਲਸਰੀ ਵਾਲੇ ਕਬੂਤਰ ਆ ਜੀ, ਉਸਤਾਦ FOJI DHAMOT ਵਾਲੇ, ਇਹ ਕਾਲਸਰੀ ਦਾ ਸਿੱਧਾ ਪੁੱਤ ਹੈ ਜੀ।
ਹਾਂਜੀ ਹਾਂਜੀ ਹਾਂਜੀ, ਸਿੱਧਾ ਪੁੱਤ।
ਜਿਹੜਾ ਕਾਲਸਰੀ ਦਾ ਤੇ ਬੁੱਲ ਸਿਰੇ ਕਬੂਤਰ ਦਾ ਬੱਚਾ ਸੀਗਾ ਬਾਈ ਕੋ ਕਮਾਂਡਲਾ ਸਿਓਟੇ ਭੋਲੂ ਬਾਈ ਕੋ, ਜਿਹੜੀ ਬਾਈ FOJI DHAMOT ਵਾਲੀ ਮੇਨ ਟਾਂਕੀ ਹੋਈ ਹੈ ਜੀ, ਟਾਂਕੀ ਦਾ ਤੇ ਇੱਕ ਕਾਸਰੀਆਂ 'ਚ ਬੁੱਲ ਸਿਰਾ ਨਰ ਸੀਗਾ ਜੀ, ਉਹ ਬਾਈ ਭੋਲੂ ਸਿਓਟੇ ਕੋ ਰਿਹਾ ਜੀ, ਬਾਈ ਦੇ ਘਰੋਂ ਆਇਆ ਸੀਗਾ ਧਮੋਟ ਤੋਂ।
ਹਾਂਜੀ ਹਾਂਜੀ, ਠੀਕ ਆ, ਠੀਕ ਆ। ਹਾਂਜੀ,
ਇਹ ਉਹਦਾ ਪੁੱਤ ਹੈ ਜੀ ਕਮਾਂਡਲੇ ਦਾ। ਇਹ ਬਾਈ ਕੋ ਅੰਡੇ ਧਰਾਉਣੋਂ ਹਟ ਗਿਆ ਸੀ, ਆਪਣੇ ਜਗ੍ਹਾ ਖੁੱਲੀ ਇੱਥੇ, ਬਾਈ ਕਹਿੰਦਾ ਮੈਂ ਲਸਾੜੇ ਲੈ ਜਾ, ਦੇਖ ਲੈ ਵੀ ਅੰਡੇ ਧਰਾਊਗਾ।
ਠੀਕ ਆ, ਠੀਕ। ਹਾਂਜੀ, ਹਾਂ
ਇਹ ਕਬੂਤਰ ਆਪਣੇ ਕੋਲ ਬੱਚੇ ਕੱਢ ਗਏ ਜੀ। ਇਹ ਕਬੂਤਰ ਇਹ ਬਹੁਤ ਜ਼ਿਆਦਾ ਲਾਦ ਉੱਡਦੀ ਹੈ ਜੀ, ਬਹੁਤ ਜ਼ਿਆਦਾ ਉੱਡੇ ਆ।
ਹਾਂ ਹਾਂ ਹਾਂ, ਸਹੀ ਆ, ਸਹੀ ਆ, ਆਪ
ਇਹ ਸਿੱਧਾ ਇਹ ਟਾਂਕੀਆਂ ਤੇ ਕਾਸਰੀਆਂ ਦਾ ਸਿੱਧਾ ਪੁੱਤ ਹੈ ਜੀ। ਉਮਰ ਦਾ ਤਾਂ ਕਾਫੀ ਹੋਇਆ, ਹੁਣ ਆਂਡੇ ਧਰਾਉਂਦਾ ਇਹ ਕਬੂਤਰ ਆਪਣਾ।
ਸਹੀ ਆ। ਕੱਚੀ ਜਗ੍ਹਾ ਤੇ ਕਰਕੇ ਹਨਾ ਇੱਥੇ ਬਾਹਲਾ ਵਧੀਆ ਫਾਇਦਾ ਹੋ ਜਾਂਦਾ।
ਹਾਂਜੀ ਹਾਂ, ਖੁੱਲਾ ਫਿਰਨ ਕਰਕੇ ਹਾਂਜੀ ਆਪਣੇ ਕੋਲ ਆਂਡੇ ਧਰਾਉਂਦਾ ਜੀ। ਬਹੁਤ ਹੀ ਜ਼ਿਆਦਾ ਯਾਨੀ ਕਬੂਤਰ ਦੇ ਬੱਚਿਆਂ ਦਾ ਰਿਜ਼ਲਟ ਦਿੱਤਾ ਜੀ। ਹੁਣ ਇਹਦਾ ਆਪਾਂ ਬੱਚਾ ਦਿਖਾਉਂਦੇ ਹਾਂ, ਤੁਸੀਂ ਇਹਦੇ ਇੱਕ ਹੋਰ ਚੀਜ਼ ਦੇਖਿਓ ਇਹਦੇ ਬੱਚੇ ਦੀ।
ਸਹੀ ਹੈ, ਸਹੀ ਆ ਬਾਈ।